ਅੱਜ ਗੱਲ ਕਰਦੇ ਹਾਂ ਇਤਿਹਾਸਕ ਨਗਰ ਸ੍ਰੀ ਕੀਰਤਪੁਰ ਸਾਹਿਬ ਦੀ। ਸਵਰਨ ਸਿੰਘ ਜੀ, ਜਦੋਂ ਆਪਾਂ ਕੀਰਤਪੁਰ ਸਾਹਿਬ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਅ, ਉਸ ਟਾਈਮ ਜਾਂ ਹੁਣ ਦੀ ਸਥਿਤੀ ਹੈ, ਜਦੋਂ ਆਪਾਂ ਦੇਖਦੇ ਹਾਂ ਭੂਗੋਲਿਕ ਸਥਿਤੀ ਅ, ਕਿਵੇਂ ਦੀ ਆ ਉਹਨਾਂ ਆਲਾ ਦੁਆਲਾ, ਜਦੋਂ ਆਪਾਂ ਚਾਰ ਜਾਂ ਪੰਜ ਪਿੰਡਾਂ ਦੀ ਗੱਲ ਕਰਦੇ ਹਾਂ, ਅ, ਉਹ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਆ ਇਤਿਹਾਸਕ ਪੱਖੋਂ ਕਿਵੇਂ ਦਾ ਸੀ?
ਜੀ, ਹਾਂ, ਜਿਹੜਾ ਕੀਰਤਪੁਰ ਸਾਹਿਬ ਹੈ, ਇਹ ਪਹਾੜ ਦੇ ਪੈਰਾਂ ਦੇ ਵਿੱਚ ਕਹਿ ਲਓ ਜਾਂ ਪਹਾੜ ਦੇ ਵਿੱਚ ਵਸਿਆ ਹੋਇਆ ਇੱਕ ਸ਼ਹਿਰ ਹੈ।
ਹਾਂਜੀ, ਠੀਕ ਹੈ ਜੀ।
ਤੇ ਜਦੋਂ ਇਹ ਮੁੱਢਲੇ ਰੂਪ ਦੇ ਵਿੱਚ ਬਣਾਇਆ ਗਿਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਹੁਕਮਾਂ ਦੇ ਨਾਲ ਬਾਬਾ ਗੁਰਦਿੱਤਾ ਜੀ ਨੇ ਸ਼੍ਰੀ ਚੰਦ ਜੀ ਤੋਂ ਮੋੜੀ ਗੜਵਾਈ, ਉਦੋਂ ਇਹ ਚਾਰ ਪਿੰਡਾਂ ਦੀ ਜ਼ਮੀਨ ਲੈ ਕੇ ਬਣਾਏ, ਜਿਹਦੇ ਵਿੱਚ ਕਲਿਆਣਪੁਰ, ਜਿਓਵਾਲ ਤੇ ਭੱਗੋਵਾਲ ਤੇ ਭਟੋਲੀ।
ਹਾਂਜੀ। ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹਨਾਂ ਦੇ ਵਿੱਚ ਇੱਕ ਪੰਜਵਾਂ ਪਿੰਡ ਜਿਹੜਾ ਕੀਰਤਪੁਰ ਬਣਿਆ, ਉਹ ਵਿੱਚ ਸ਼ਾਮਲ ਹੋ ਗਿਆ।
ਕੀਰਤਪੁਰ ਸਾਹਿਬ। ਠੀਕ ਹੈ ਜੀ।
ਇੰਜ ਜਿਹੜਾ ਹੁਣ ਕੀਰਤਪੁਰ ਸਾਹਿਬ ਹੈ, ਇਹਦੇ ਵਿੱਚ ਜਿਹੜੀ ਜ਼ਮੀਨ ਹੈ ਹੁਣ ਬੋਲਦੀ, ਉਹ ਪੰਜ ਮੌਜਿਆਂ ਜਾਂ ਇਹਨਾਂ ਪੰਜੇ ਪਿੰਡਾਂ ਦੇ ਨਾਂ ਦੇ ਉੱਤੇ ਹੈ।
ਹਾਂਜੀ, ਹਾਂ, ਠੀਕ ਹੈ ਜੀ।
ਹਾਂ, ਇਹਦੀ ਜਿਹੜੀ ਭੂਗੋਲਿਕ ਸਥਿਤੀ ਜਿਹੜੀ ਅੱਜ ਦੀ ਹੈ, ਉਹ ਇਹ ਹੈ ਵੀ ਇਹ ਨਹਿਰ ਜਿਹੜੀ ਭਾਖੜਾ ਨਹਿਰ ਹੈ, ਉਹਦੇ ਚੜ੍ਹਦੇ ਵੱਲ ਵਸਿਆ ਹੋਇਆ ਹੈ, ਪਹਾੜਾਂ ਦੇ ਪੈਰਾਂ 'ਚ ਵਸਿਆ ਹੋਇਆ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ। ਹਾਂਜੀ।
ਇਹ ਵੀ ਕਹਿ ਲਓ ਵੀ ਘਰ ਪਹਾੜਾਂ ਦੇ ਪੈਰਾਂ ਤੱਕ ਵਸੇ ਹੋਏ ਹੈ ਜਾਂ ਰਿਹਾਇਸ਼ ਹੈ ਜਿਹੜੀ, ਰਿਹਾਇਸ਼ ਦੇ ਵਿੱਚ ਵੀ ਪਹਾੜੀਆਂ ਅੱਜ ਜਿਉਂਦੀਆਂ ਤਿਉਂ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਭੂਗੋਲਿਕ ਸਥਿਤੀ ਇਹ ਰੋਪੜ ਜ਼ਿਲ੍ਹੇ 'ਚ ਪੈਂਦਾ, ਅਨੰਦਪੁਰ ਸਾਹਿਬ ਦੇ ਨੇੜੇ ਹੈ।
ਹਾਂਜੀ।
ਤੇ ਇਉਂ ਸਤਲੁਜ ਦਰਿਆ ਵੀ ਥੋੜੀ ਦੂਰ ਪੱਛਮ 'ਚ ਚੱਲਦਾ ਹੈ, ਥੋੜੀ ਦੂਰ ਤੇ ਹੀ ਹੈ।
ਠੀਕ ਹੈ ਜੀ। ਅਹ ਸਵਰਨ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਪਹਾੜੀਆਂ ਦੀ ਗੱਲ ਕਰਦੇ ਆ ਵੀ ਪਹਾੜੀਆਂ ਆਪਾਂ ਦੇਖੀਆਂ ਇੱਥੇ ਅੰਦਰ ਪਹਾੜੀਆਂ, ਤੇ ਪਹਾੜੀਆਂ ਨੂੰ ਮਾਡਰਨ ਜਿਸ ਤਰ੍ਹਾਂ ਦਾ ਹੁਣ ਹੋਣਾ ਵੀ ਢਾਹ ਲੀਆਂ ਪਹਾੜੀਆਂ, ਪੱਧਰਾ ਕਰਕੇ ਉੱਥੇ ਬਿਲਡਿੰਗਾਂ ਬਣਾ ਲੀਆਂ ਜਾਂ ਇਮਾਰਤਾਂ ਬਣਾ ਲੀਆਂ, ਇਸ ਤਰ੍ਹਾਂ ਦਾ ਉੱਥੇ ਕੁਝ ਦਿਖ ਨਹੀਂ ਰਿਹਾ।
ਜੀ, ਜੀ,
ਤੁਹਾਡੇ ਤੁਹਾਡੇ ਧਿਆਨ ਦੇ ਵਿੱਚ ਕਿਸ ਤਰ੍ਹਾਂ ਦਾ ਆਇਆ ਇਹ? ਤੁਸੀਂ ਤਾਂ ਪੜ੍ਹਿਆ ਇਹਦਾ ਇਤਿਹਾਸ, ਕਿਵੇਂ ਦਾ ਤੁਸੀਂ ਦੇਖਦੇ ਹੋ?
ਪੰਜਾਬੀ ਦੀਆਂ ਕਹਾਵਤਾਂ ਜਾਂ ਆਪਣੀ ਗੱਲਬਾਤ ਦੇ ਮੁਹਾਵਰੇ ਹੈ ਵੀ ਜਿਹੜਾ ਲੋਭੀ ਯਾਰ ਪੈਸੇ ਦਾ ਪੁੱਤ ਹੁੰਦਾ ਹੈ, ਉਹ ਤਾਂ ਆਪਣੇ ਮਾਂ-ਬਾਪ ਨੂੰ ਵੇਚ ਕੇ ਖਾਣ 'ਚ ਵੀ ਕਸਰ ਨਹੀਂ ਛੱਡਦਾ।
ਹਾਂਜੀ। ਹਾਂਜੀ, ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਹ ਸੁਰਿੰਦਰ ਸਿੰਘ ਜੀ, ਇਹ ਜਿਹੜੀਆਂ ਪਹਾੜੀਆਂ ਨਹੀਂ ਢਾਈ ਗਈਆਂ, ਕੋਈ ਲੋਕਾਂ ਨੂੰ ਇਹ ਨਹੀਂ ਵੀ ਉਹਨਾਂ ਨੇ ਕੀਰਤਪੁਰ ਸਾਹਿਬ ਦੀ ਦਿੱਖ ਨੂੰ ਸੰਭਾਲਿਆ ਹੋਇਆ, ਕੁਦਰਤੀ ਦਿੱਖ ਨੂੰ, ਇਹ ਨਹੀਂ ਹੈ ਗੱਲ।
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ, ਉੱਥੇ ਜਿਵੇਂ ਆਪਾਂ ਨੂੰ ਚੌਧਰੀ ਸੁਰਿੰਦਰ ਸਿੰਘ ਮਿਲੇ ਸੀ, ਉਹਨਾਂ ਨੇ ਦੱਸਿਆ ਸੀ ਉੱਥੇ ਕੋਈ ਕਾਨੂੰਨੀ ਧਾਰਾ ਲੱਗੀ ਹੋਈ ਹੈ ਵੀ ਤੁਸੀਂ ਉਹਨਾਂ ਪਹਾੜੀਆਂ ਨੂੰ ਢਾਹ ਨਹੀਂ ਸਕਦੇ, ਨਹੀਂ ਤਾਂ ਰੇਤਾ ਮਾਫੀਆ, ਮਿੱਟੀ ਮਾਫੀਆ, ਬਜਰੀ ਮਾਫੀਆ ਕੱਦਾ ਇਹਨੂੰ ਮਿੱਟੀ ਬਣਾ ਕੇ ਇਹਨੂੰ ਵੇਚ ਦਿੰਦਾ, ਇਹਦੀ ਕੁਦਰਤੀ ਦਿੱਖ ਖਤਮ ਕਰ ਦਿੰਦਾ।
ਹਾਂ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲ ਬਿਲਕੁਲ ਜੀ। ਹਾਂ, ਆਪਾਂ ਦੇਖ ਰਹੇ ਹਾਂ ਆਲੇ ਦੁਆਲੇ ਜਿਹੜੇ ਕੀਰਤਪੁਰ ਸਾਹਿਬ ਦਾ ਆਲਾ ਦੁਆਲਾ ਹੈ, ਉਹ ਸਾਰੇ ਪਹਾੜੀ ਇਲਾਕਾ ਹੈ, ਅੰਦਰਲਾ ਜਿਹੜਾ ਪਾਸਾ ਹੈ ਉਹ ਪੱਧਰਾ ਹੈ ਤੇ ਲੋਕ ਵੀ ਵੱਸਦੇ ਆ ਉਹਦੇ ਵਿੱਚ ਥੋੜਾ।
ਹਾਂ ਜੀ, ਹਾਂਜੀ ਹਾਂਜੀ। ਸੁਰਿੰਦਰ ਸਿੰਘ ਜੀ, ਇਹ ਦੁਖਾਂਤ ਹੈ ਇੱਕ, ਜਿਹੜੀ ਸਿੱਖ ਹੈ ਸਾਡੇ, ਉਹ ਤਾਂ ਪਤਾਲਪੁਰੀ ਉਹ ਬਜ਼ੁਰਗ ਦੇ ਫੁੱਲ ਪਾ ਕੇ ਮੁੜ ਆਉਂਦੇ ਆ।
ਹਾਂਜੀ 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 ਹਾਂਜੀ,
ਉਹ ਤਾਂ ਜਿਹੜੀ ਅੰਦਰ ਸਾਡਾ ਗੌਰਵਮਈ ਇਤਿਹਾਸਕ ਵਿਰਸਾ ਜਿਹਦੀ ਆਪਾਂ ਹੁਣ ਗੱਲ ਕਰ ਰਹੇ ਹਾਂ, ਉਹ ਤਾਂ ਦੇਖਣ ਜਾਂਦੇ ਨਹੀਂ ਬਹੁਤੇ, ਘੱਟੋ ਘੱਟ ਨੱਬੇ ਪਰਸੈਂਟ ਨਹੀਂ ਜਾਂਦੇ ਹੋਣੇ, ਜ਼ਿਆਦਾ ਹੋ ਸਕਦੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ। ਹਾਂਜੀ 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 ਹਾਂਜੀ। ਮੈਂ ਇਹ ਪੁੱਛਣਾ ਚਾਹੁੰਦਾ ਹਾਂ ਵੀ ਜਦੋਂ ਮੋੜੀ ਬਾਬਾ ਜੀ ਨੇ ਗੱਡੀ, ਜਿਸ ਥਾਂ ਤੇ ਗੱਡੀ ਹੈ ਮੋੜੀ, ਉਹਦੀ ਲੋਕੇਸ਼ਨ ਵੀ ਆਪਾਂ ਸਾਂਝੀ ਕਰ ਦਈਏ ਵੀ ਉਹ ਕਿੱਥੇ ਕੁ ਨੂੰ ਕਰਕੇ ਸੌਖਾ ਜਿਹੜਾ ਤਰੀਕਾ, ਜਦੋਂ ਆਪਾਂ ਕਿਉਂਕਿ ਬਾਬਾ ਗੁਰਦਿੱਤਾ ਜੀ ਨੂੰ ਤੇ ਬੁੱਢਣ ਸ਼ਾਹ ਨੂੰ ਹੀ ਅਸੀਂ ਜ਼ਿਆਦਾ ਇਤਿਹਾਸਕ ਪੱਖੋਂ ਮੰਨਦੇ ਹਾਂ।
ਜੀ ਜੀ ਜੀ
ਜਿੱਥੇ ਮੋੜੀ ਗੱਡੀ ਹੈ, ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਰਹਿੰਦਾ ਸੀ, ਉਹਦੇ ਬਾਰੇ ਤੁਸੀਂ ਸੌਖਾ ਤਰੀਕਾ ਦੱਸੋ ਵੀ ਕਿੱਥੇ ਕੁ ਨੂੰ ਕਰਕੇ ਜਿਹੜਾ ਹੈ ਵੀ ਸੌਖਿਆਂ ਜਾਇਆ ਜਾ ਸਕਦਾ।
ਹਾਂਜੀ। ਬਹੁਤ ਸੌਖੀ ਗੱਲ ਹੈ, ਜਦੋਂ ਆਪਾਂ ਪਤਾਲਪੁਰੀ ਤੋਂ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਨੂੰ ਜਾਂਦੇ ਹਾਂ, ਜਾਂ ਜਿਹੜੇ ਪਤਾਲਪੁਰੀ ਵੀ ਨਹੀਂ ਜਾਂਦੇ, ਇਹ ਕਹਿ ਲਓ ਵੀ ਰੋਪੜ ਜਾਂ ਅਨੰਦਪੁਰ ਸਾਹਿਬ ਤੋਂ ਆ ਕੇ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਨੂੰ ਮੁੜਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਉਹ ਪਹਾੜੀ ਉੱਪਰ ਨੂੰ ਚੜ੍ਹਦੇ ਆ।
ਹਾਂਜੀ, ਉੱਥੋਂ ਦੋ ਕਿਲੋਮੀਟਰ ਤੇ ਜਾ ਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਨੂੰ ਟਰਨ ਲੈਂਦੇ ਹਾਂ ਲਗਭਗ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਆਪਾਂ ਗੁਰਦਿੱਤਾ ਜੀ ਵਾਲੇ ਪਾਸੇ ਨੂੰ ਟਰਨ ਲੈਣ ਤੋਂ ਦੂਜੇ ਪਾਸੇ ਨੂੰ ਟਰਨ ਲਈਏ ਕੀਰਤਪੁਰ ਸਾਹਿਬ ਪਿੰਡ ਵੱਲ ਨੂੰ।
ਠੀਕ ਹੈ ਜੀ। ਜਾਂ ਆਪਾਂ ਕਹਿ ਲਈਏ ਜਦੋਂ ਆਪਾਂ ਬਾਬਾ ਗੁਰਦਿੱਤਾ ਜੀ ਤੋਂ ਆਉਨੇ ਆ ਤਾਂ ਸਿੱਧਾ ਹੀ ਅਸੀਂ ਲਾਈਨ ਬਾਈ ਨਾ ਮੁੜੀਏ, ਸਿੱਧੀ ਉਹ ਸੜਕ ਆ ਜਿਹੜੀ ਉਹ।
ਹਾਂਜੀ, ਇਹ ਆਪਾਂ ਦੋਏ ਤਰ੍ਹਾਂ ਨਾਲ ਸਮਝ ਸਕਦੇ ਹਾਂ।
ਹਾਂਜੀ ਜੀ,
ਉੱਥੇ ਨੂੰ ਬਕਾਇਦਾ ਸੜਕ ਗੱਡੀ ਜਾਂਦੀ ਹੈ, ਘਬਰਾਉਣ ਵਾਲੀ ਲੋੜ ਨਹੀਂ ਹੈ।
ਹਾਂ ਬਿਲਕੁਲ ਠੀਕ ਹੈ ਜੀ। ਹਾਂਜੀ
ਜਿਹੜੇ ਕੇਂਦਰ ਹੈ ਜਿਹੜਾ ਕੀਰਤਪੁਰ ਸਾਹਿਬ ਦਾ, ਜਿੱਥੇ ਬਾਬਾ ਗੁਰਦਿੱਤਾ ਜੀ ਨੇ ਮੋੜੀ ਗੜਵਾਈ, ਜਿੱਥੇ ਸਾਡੇ ਗੌਰਵਮਈ ਇਤਿਹਾਸ ਛੁਪਿਆ ਹੋਇਆ ਹੈ, ਉੱਥੇ ਬਕਾਇਦਾ ਗੱਡੀ ਤੇ ਬੱਸਾਂ ਜਾਂਦੀਆਂ, ਸਾਨੂੰ ਜਾਣਾ ਚਾਹੀਦਾ ਹੈ ਵੀ ਉਹ ਸਥਾਨ ਬੇਰੌਣਕੀ ਦਾ ਸ਼ਿਕਾਰ ਹੋਏ ਵੇ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਜਦ ਕਿ ਇੱਧਰ ਬਹੁਤ ਜ਼ਿਆਦਾ ਰੌਣਕ ਹੈ ਤੇ ਉੱਥੇ ਵੀ ਟਾਵਾਂ ਟਾਵਾਂ ਹੀ।
ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਸਾਡਾ ਵਡੇਰਾ ਕਿਤੇ ਭੂਤ ਬਣ ਕੇ ਸਾਨੂੰ ਤੰਗ ਨਾ ਕਰੇ ਤਾਂ ਪਤਾਲਪੁਰੀ ਜਾਂਦੇ, ਨਹੀਂ ਤਾਂ ਉੱਥੇ ਵੀ ਨਾ ਜਾਣ,
ਹਾਂਜੀ, ਪਤਾਲ ਜਾਂਦੇ ਆ, ਉੱਥੇ ਨਾ ਜਾਣ। ਠੀਕ ਹੈ ਜੀ, ਬਿਲਕੁਲ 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 ਜੀ।
ਸਮਝੇ ਨਾ।
ਹਾਂਜੀ
ਜੇ ਗੁਰੂ ਨਾਲ ਮੋਹ ਹੁੰਦਾ ਤਾਂ ਕੀਰਤਪੁਰ ਸਾਹਿਬ ਦੇ ਅੰਦਰ ਜਿਹੜਾ ਸਾਡਾ ਮੁੱਖ ਇਤਿਹਾਸ ਗੁਰੂ ਸਾਹਿਬਾਨ ਵੇਲੇ ਦਾ ਪਿਆ ਹੈ, ਉੱਥੇ ਤਾਂ ਅਸੀਂ ਮੱਥਾ ਟੇਕਣ ਜਾਂਦੇ ਹੀ ਨਹੀਂ, ਜਾਂਦੇ ਨਹੀਂ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਉੱਥੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਜੀ, ਕਿਹੜੇ ਕਿਹੜੇ ਜਿਹੜੇ ਸਥਾਨ ਹੈ ਉਹ ਆਪਾਂ ਨੂੰ ਦੇਖਣੇ ਚਾਹੀਦੇ ਆ, ਜਾਂ ਉੱਥੇ ਇਤਿਹਾਸਕ ਜਗ੍ਹਾ ਹੈ, ਕਿਹੜੀ ਕਿਹੜੀ ਜਗ੍ਹਾ ਹੈ ਜਿਹੜੀ ਆਪਾਂ ਗੱਲ ਕਰ ਸਕਦੇ ਹਾਂ?
ਹਾਂ, ਜਿਹੜੀ ਨਹਿਰ ਜਾਂਦੀ ਹੈ, ਨਹਿਰ ਦੇ ਚੜ੍ਹਦੇ ਵੱਲ ਪੁਰਾਣਾ ਕੀਰਤਪੁਰ ਸਾਹਿਬ ਹੈ, ਕੁਛ ਛਿਪਦੇ ਵੱਲ ਹੈਗਾ ਥੋੜਾ ਹੈ।
ਹਾਂਜੀ, ਹਾਂ ਠੀਕ ਹੈ ਜੀ। ਹਾਂਜੀ,
ਤੇ ਜਿਹੜੀ ਆਪਾਂ ਬਾਬਾ ਗੁਰਦਿੱਤਾ ਜੀ ਨੂੰ ਟਰਨ ਲੈਂਦੇ ਆ, ਉਹ ਤੋਂ ਆਪਾਂ ਖੱਬੇ ਨੂੰ ਮੁੜ ਕੇ ਆ ਜਾਂਦੇ, ਚਾਹੇ ਨਹਿਰ ਕੋਲ ਆ ਜਾਓ, ਚਾਹੇ ਉੱਪਰ ਨੂੰ ਆ ਜਾਓ।
ਠੀਕ ਹੈ, ਨਹਿਰ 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 ਚਲੇ ਜਾਈਏ। ਠੀਕ ਹੈ, ਠੀਕ ਹੈ ਜੀ।
ਜਿਹੜੀ ਨਹਿਰ ਤੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਚਰਨ ਪਾਏ, ਗੁਰਦੁਆਰਾ ਜਿਹੜਾ ਚਰਨ ਕਮਲ ਸਾਹਿਬ ਹੈ, ਇੱਥੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਤਾਂ ਬਾਬਾ ਬੁੱਢਣ ਸ਼ਾਹ ਉਹਨਾਂ ਨੂੰ ਮਿਲਣ ਆਇਆ, ਦਰਸ਼ਨ ਕਰਨ, ਫਕੀਰ ਸੀ ਉਹ ਵੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਜਿੱਥੇ ਗੁਰਦੁਆਰਾ ਚਰਨ ਚਰਨ ਠੀਕ, ਹਾਂਜੀ ਹਾਂਜੀ।
ਚਰਨ ਕਮਲ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਪੈਣ ਕਰਕੇ ਨਾਂ ਚਰਨ ਕਮਲ ਸਾਹਿਬ ਹੈ।
ਗੁਰਦੁਆਰਾ, ਠੀਕ ਹੈ ਜੀ, ਠੀਕ ਹੈ।
ਬਾਬਾ ਬੁੱਢਣ ਸ਼ਾਹ ਜਦੋਂ ਉੱਥੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਮਿਲੇ, ਹੋਰ ਬਚਨਾਂ ਦੇ ਨਾਲ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਵੀ ਬੁੱਢਣ ਸ਼ਾਹ, ਇੱਥੇ ਇੱਕ ਨਵਾਂ ਨਗਰ ਵਸੇਗਾ।
ਹਾਂਜੀ ਹਾਂਜੀ। ਬਸਣਾ
ਉਦੋਂ ਤਾਂ ਜਿਹੜਾ ਚਰਨ ਕਮਲ ਸਾਹਿਬ ਆ ਹੁਣ ਉੱਚੀ ਥਾਂ ਦਿਖਦਾ ਹੈ, ਉਹ ਤਾਂ ਬਹੁਤ ਉੱਚੀ ਬੜੀ ਪਹਾੜੀ ਸੀ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਬੈਠੇ।
ਉੱਚੇ ਚੱਕਦਾ, ਹਾਂਜੀ ਬਿਲਕੁਲ। ਹਾਂਜੀ ਬਿਲਕੁਲ ਜੀ, ਬਿਲਕੁਲ।
ਚਰਨ ਕਮਲ ਸਾਹਿਬ ਦੇ ਮੂਹਰੇ ਦੀ ਜਿਹੜਾ ਬਾਜ਼ਾਰ ਜਾਂਦਾ ਹੈ, ਉਹ ਸਿੱਧਾ ਸ਼ੀਸ਼ ਮਹਿਲ ਨੂੰ ਚਲੇ ਜਾਂਦਾ ਹੈ।
ਹਾਂਜੀ, ਹਾਂ ਠੀਕ ਹੈ ਜੀ।
ਸੌ ਮੀਟਰ ਦਾ ਹੀ ਫਾਸਲਾ, ਬਹੁਤਾ ਨਹੀਂ ਹੈ।
ਸੌ, ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ।
ਤੇ ਚਾਹੇ ਬਾਬਾ ਗੁਰਦਿੱਤਾ ਜੀ ਵਾਲੇ ਮੋੜ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਆ ਜਾਓ, ਚਾਹੇ ਇੱਧਰ ਨੂੰ ਲੰਘ ਜਾਓ, ਕਾਰ ਦੋਹੇ ਪਾਸੇ ਨੂੰ ਜਾਂਦੀ ਹੈ, ਬੱਸ ਕੀਰਤਪੁਰ ਸਾਹਿਬ ਦੇ ਚੜ੍ਹਦੇ ਪਾਸੇ ਤੋਂ ਵੜਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਤੇ ਹੁਣ ਫਿਰ ਸ਼ੀਸ਼ ਮਹਿਲ ਆ ਜਾਂਦਾ ਹੈ।
ਹਾਂਜੀ
ਹੁਣ ਆਪਾਂ ਮੋੜੀ ਗੱਡਣ ਤੋਂ ਸ਼ੁਰੂ ਕਰੀਏ ਜਾਂ ਗੁਰਦੁਆਰਿਆਂ ਦੀ ਗੱਲ ਕਰੀਏ?
ਹਾਂ ਹਾਂਜੀ। ਮੋੜੀ ਗੱਟ ਜਿੱਥੋਂ ਆਪਾਂ ਸ਼ੁਰੂਆਤ ਹੁੰਦੀ ਹੈ ਕੀਰਤਪੁਰ ਸਾਹਿਬ ਦੀ, ਬਾਬਾ ਜੀ ਕਰਾਉਂਦੇ ਆ ਗੁਰਦਿੱਤਾ ਜੀ।
ਜੀ ਜੀ। ਸੁਰਿੰਦਰ ਸਿੰਘ ਜੀ, ਬੜੀ ਹੈਰਾਨੀ ਦੀ ਗੱਲ ਆਉਂਦੀ ਹੈ, ਜਿਹੜਾ ਗੁਰਦੁਆਰਾ ਹਰਮੰਦਰ ਸਾਹਿਬ ਹੈ,
ਹਾਂਜੀ ਹਾਂਜੀ
ਉਸ ਥਾਂ ਦੇ ਉੱਤੇ ਮੋੜੀ ਗੱਡ ਕੇ, ਮੋੜੀ ਬਾਬਾ ਗੁਰਦਿੱਤਾ ਜੀ ਨੇ ਗਡਾਈ ਤੇ ਮੋੜੀ ਬਾਬਾ ਸ਼੍ਰੀ ਚੰਦ ਜੀ ਨੇ ਗੱਡੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਉੱਥੇ ਗੁਰੂ ਸਾਹਿਬਾਨਾਂ ਦੇ ਛੇਵੇਂ ਪਾਤਸ਼ਾਹ ਦੇ ਰਹਿਣ ਲਈ ਨਿਵਾਸ ਸਥਾਨ ਬਣਾਇਆ ਗਿਆ, ਨਿਵਾਸ ਸਥਾਨ ਬਣਾਇਆ ਸੀ ਉੱਥੇ ਮੋੜੀ ਗੱਡੀ।
ਨਿਵਾਸ ਸਥਾਨ ਲਿਆ, ਹਾਂ ਬਿਲਕੁਲ ਜੀ, ਗੁਰੂ ਸਾਹਿਬ। ਠੀਕ ਹੈ ਜੀ। ਹਾਂਜੀ
ਉਹਦੇ ਚੜ੍ਹਦੇ ਵੱਲ ਪਿੱਛੇ ਜਿਹੇ ਨੂੰ
ਹਾਂਜੀ
ਗੁਰੂ ਕਾ ਬਾਗ ਹੈ, ਨੌ ਲੱਖਾ ਬਾਗ ਕਹਿੰਦੇ ਆ।
ਹਾਂਜੀ। ਬਿਲਕੁਲ ਜੀ।
ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਇੱਥੇ ਮੋੜੀ ਗੱਡੀ, ਪਾਣੀ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਦੇ ਲਈ ਨਾਲ ਹੀ ਬਾਉਲੀ ਸਾਹਿਬ ਦਾ ਟੱਕ ਲਾਇਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੁਣ ਉਹ ਬਾਉਲੀ ਸਾਹਿਬ ਤਾਂ ਨਹੀਂ ਹੈ ਰੂਪ ਦੇ ਵਿੱਚ, ਉਹ ਖੂਹ ਦੇ ਰੂਪ ਦੇ ਵਿੱਚ ਹੈ।
ਹਾਂ, ਉਹ ਖੂਹ, ਹਾਂ ਖੂਹ ਦੇ ਰੂਪ 'ਚ ਇੱਕ ਆਪਾਂ ਦੇਖ ਦੇ ਸਕਦੇ। ਹਾਂਜੀ
ਇੰਜ ਜਿਹੜੇ ਪੁਰਾਣੇ ਗੁਰਦੁਆਰੇ ਹੈ, ਗੁਰੂ ਕਾ ਬਾਗ, ਹਰਮੰਦਰ ਸਾਹਿਬ, ਜਿੱਥੇ ਗੁਰੂ ਹਰਗੋਬਿੰਦ ਮਹਾਰਾਜ ਨਿਵਾਸ ਕਰਦੇ।
ਹਾਂਜੀ। ਬਿਲਕੁਲ ਜੀ। ਹਾਂਜੀ
ਫਿਰ ਉੱਥੋਂ ਜਦ ਆਪਾਂ ਫਿਰ ਛਿਪਦੀ ਨੂੰ ਨਹਿਰ ਵੱਲ ਨੂੰ ਆਉਂਦੇ ਹਾਂ, ਫਿਰ ਸੀਸ ਮਹਿਲ ਆਉਂਦਾ ਹੈ।
ਹਾਂਜੀ ਹਾਂਜੀ।
ਸੀਸ ਮਹਿਲ ਤੋਂ ਉੱਤਰ ਦਿਸ਼ਾ ਦੇ ਵਿੱਚ ਗੁਰਦੁਆਰਾ ਸ੍ਰੀ ਤਖਤ ਸਾਹਿਬ ਆਉਂਦਾ ਹੈ।
ਬਿਲਕੁਲ ਜੀ।
ਉਹਨਾਂ ਦੀ ਆਪਾਂ ਹੁਣ ਜਿਹੜਾ ਵਿਸਤਾਰ ਆ ਉਹ ਤਾਂ ਅਗਲੀਆਂ ਉਹਨਾਂ 'ਚ ਕਰਾਂਗੇ।
ਅਗਲੀਆਂ ਚ, ਹਾਂ ਬਿਲਕੁਲ ਜੀ, ਬਿਲਕੁਲ।
ਸ਼ੀਸ਼ ਮਹਿਲ ਆਉਂਦਾ ਹੈ, ਜਿੱਥੇ ਤਿੰਨ ਗੁਰੂ ਸਾਹਿਬਾਨਾਂ ਦਾ ਨਿਵਾਸ ਸਥਾਨ ਰਿਹਾ, ਉਹ ਆਪਾਂ ਅਗਲੀਆਂ ਉਹਨਾਂ 'ਚ ਡਿਟੇਲ ਕਰਾਂਗੇ, ਵਿਸਤਾਰ ਨਾਲ ਦੱਸਾਂਗੇ।
ਹਾਂਜੀ ਬਿਲਕੁਲ ਜੀ। ਠੀਕ ਹੈ ਜੀ।
ਇਸ ਤਰ੍ਹਾਂ ਦੀ ਇਹ ਭੂਗੋਲਿਕ ਸਥਿਤੀ ਵੀ ਇੱਥੇ ਗੁਰਦੁਆਰੇ।
ਇਹ ਭੂਗੋਲਿਕ ਸਥਿਤੀ ਹੈ ਜਿਹੜੀ। ਹਾਂ ਬਿਲਕੁਲ ਜੀ, ਬਿਲਕੁਲ।
ਜੀ ਜੀ।
ਸਾਨੂੰ ਜਿਹੜਾ ਹੈਗਾ ਜਿੱਥੇ ਅਸੀਂ ਬਾਬਾ ਬੁੱਢਣ ਸ਼ਾਹ ਦੇ ਜਾਂ ਬਾਬਾ ਗੁਰਦਿੱਤਾ ਜੀ ਦੇ ਜਾਂਦੇ ਹਾਂ, ਪਤਾਲਪੁਰੀ ਜਾਂਦੇ ਹਾਂ, ਤਾਂ ਸਾਨੂੰ ਜਿੱਥੇ ਅਸਲੀ ਸਥਾਨ ਆ, ਜਿੱਥੇ ਜਿੱਥੇ ਮੋੜੀ ਗੱਡੀ ਆ, ਉੱਥੇ ਵੀ ਸਾਨੂੰ ਜਾਣਾ ਚਾਹੀਦਾ, ਸਾਨੂੰ ਧਿਆਨ ਕਰਨਾ ਚਾਹੀਦਾ, ਉਹ ਵੀ ਸਾਡੇ ਇਤਿਹਾਸ ਦਾ ਇੱਕ ਹਿੱਸਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ ਜੀ।